ਮੈਂ ਸਾਬਕਾ ਵਿਧਾਇਕ ਜੋਗਿੰਦਰ ਪਾਲ, ਡਿਸਟ੍ਰਿਕਟ ਪਠਾਨਕੋਟ, ਹਲਕਾ ਭੋਆ। ਜਿੰਨੇ ਵੀ ਸਰਪੰਚ ਚਾਹੇ ਪੰਜਾਬ 'ਚ ਖੜੋ ਰਹੇ ਆ ਤੇ ਚਾਹੇ ਡਿਸਟ੍ਰਿਕਟ ਪਠਾਨਕੋਟ 'ਚ ਖੜੋ ਰਹੇ ਆ ਤੇ ਚਾਹੇ ਭੋਏ 'ਚ ਖੜੋ ਰਹੇ, ਜਿਹੜੇ ਸਰਪੰਚ ਹੁੰਦੇ ਆ ਉਹ ਸੁਤੰਤਰ ਹੁੰਦੇ ਆ, ਉਹ ਕਿਸੇ ਪਾਰਟੀ ਨਾਲ ਟਾਈ ਅਪ ਨਹੀਂ ਹੁੰਦੇ। ਮੇਰੀ ਸਾਰੇ ਹੀ ਸਰਪੰਚਾਂ ਨੂੰ, ਸਾਰੇ ਹੀ ਪਿੰਡਾਂ ਦੇ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਕੋਈ ਲੜਾਈ, ਕੋਈ ਝਗੜਾ ਕੋਈ ਨਾ ਕਰੇ। ਇੱਕ ਪਿਆਰ ਦੇ ਨਾਲ ਸਰਪੰਚੀ ਜਿਹੜੀ ਹੈ ਜਾਂ ਜਿਹੜੀ ਮੈਂਬਰੀ ਹੈ, ਉਹ ਆਪਣੇ ਵਧੀਆ ਤਰੀਕੇ ਦੇ ਨਾਲ ਲੜੋ, ਕੋਈ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ। ਸ਼ਾਂਤਮਈ ਤਰੀਕੇ ਦੇ ਨਾਲ ਇਲੈਕਸ਼ਨ ਕਰਾਓ। ਔਰ ਜਿਹੜੇ ਪਿੰਡ ਵਾਲੇ ਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਤੁਸੀਂ ਅੱਛੇ ਬੰਦੇ ਚੁਣ ਕੇ ਲਿਆਣੇ ਆ, ਜਿਹੜੇ ਬੰਦੇ ਲੋਕਾਂ ਦੀ ਸੇਵਾ ਕਰਨ ਵਾਲੇ ਹੋਣ, ਜਿਹੜੇ ਬੰਦੇ ਰੱਬ ਦੇ ਬਣਾਏ ਹੋਏ ਇਨਸਾਨਾਂ ਨੂੰ ਪਿਆਰ ਕਰਦੇ ਹੋਣ ਔਰ ਜਿਹੜੇ ਬੰਦੇ ਆਪਣੇ ਪਿੰਡ ਨੂੰ ਪਿਆਰ ਕਰਦੇ ਹੋਣ, ਉਹ ਬੰਦਿਆਂ ਨੂੰ ਚੁਣ ਕੇ ਆਉਣਾ ਚਾਹੀਦਾ। ਔਰ ਮੈਂ ਖਾਸ ਤੌਰ ਦੇ ਉੱਤੇ ਜਿੰਨੇ ਵੀ ਸਾਡੇ ਜ਼ਿਲ੍ਹੇ ਦੇ ਅਫਸਰ ਨੇ, ਉਹਨਾਂ ਅੱਗੇ ਮੇਰੀ ਬੇਨਤੀ ਹੈ ਕਿ ਤੁਸੀਂ ਤਗੜੇ ਹੋ ਕੇ ਪੱਖਪਾਤ ਛੱਡ ਕੇ ਕਿਸੇ ਵੀ ਬੰਦੇ ਨਾਲ ਪਾਰਸ਼ੈਲਿਟੀ ਨਹੀਂ ਕਰਨੀ। ਜਿਹਨੂੰ ਜਿਹਨੂੰ ਜਿਹੜਾ ਕੋਈ ਮਤਲਬ ਕਾਗਜ਼ ਪੱਤਰ ਚਾਹੀਦਾ, ਉਹ ਚਾਹੇ ਆਰਓ ਹੋਣ, ਚਾਹੇ ਏਡੀਸੀ ਹੋਵੇ, ਚਾਹੇ ਐਸਡੀਐਮ ਹੋਵੇ, ਚਾਹੇ ਬੀਡੀਓ ਹੋਵੇ, ਉਹਨਾਂ ਨੂੰ ਚਾਹੀਦਾ ਕਿ ਤਰੀਕੇ ਦੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਜਿਹੜਾ ਕਾਗਜ਼, ਜਿਹੜੇ ਜਿਹੜੇ ਸਰਪੰਚ ਖੜੋਣਾ ਚਾਹੁੰਦੇ ਆ, ਜਿਹੜੇ ਪੰਚ ਖੜੋਣਾ ਚਾਹੁੰਦੇ ਆ, ਉਹਨਾਂ ਨੂੰ ਉਹ ਕਾਗਜ਼ ਜਿਹੜੇ ਆ ਤੁਹਾਡੀ ਡਿਊਟੀ ਆ ਪ੍ਰੋਵਾਈਡ ਕਰਾਣੇ। ਕੋਈ ਪਾਰਸ਼ੈਲਿਟੀ ਨਹੀਂ ਕਰਨੀ ਵੀ ਕੱਲ੍ਹ ਦੇ ਦਿਆਂਗੇ, ਪਰਸੋਂ ਦੇ ਦਿਆਂਗੇ। ਜਿਸ ਤਰ੍ਹਾਂ ਚੁੱਲ੍ਹਾ ਰਸੀਦ ਹੁੰਦੀ ਆ, ਉਹ ਮਿਲਣੀ ਚਾਹੀਦੀ ਹੈ। ਪਾਣੀ ਦੇ ਬਿੱਲ ਜਿਹੜੇ ਆ ਲੋਕੀ ਪਿੰਡਾਂ 'ਚ ਵਾਟਰ ਸਪਲਾਈ ਆ, ਉਹਨਾਂ ਦੇ ਉਹ ਮਿਲਣਾ ਚਾਹੀਦਾ। ਮਤਲਬ ਜੋ ਵੀ 10 ਤੁਹਾਡੀਆਂ ਉਹ ਗਾਈਡਲਾਈਨਾਂ ਤੁਸੀਂ ਕੱਢੀ ਹੈ, ਉਹ ਦਸੇ ਗਾਈਡਲਾਈਨਾਂ ਜਿਹੜੀਆਂ ਨੇ ਉਹ ਮਿਲਣੀਆਂ ਤੇ ਤੁਹਾਡੇ ਕੋਲੋਂ ਨੇ, ਅਫਸਰਾਂ ਕੋਲੋਂ। ਤੇ ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇੱਕ ਸ਼ਾਂਤਮਈ ਤਰੀਕੇ ਦੇ ਨਾਲ ਕੋਈ ਪਾਰਸ਼ੈਲਿਟੀ ਨਹੀਂ ਕਰਨੀ, ਉਹ ਤਗੜੇ ਹੋ ਕੇ ਸਾਰੇ ਇਹਨਾਂ ਨੂੰ ਦਿਓ। ਤੇ ਖਾਸ ਕਰਕੇ ਮੈਂ ਸਰਪੰਚਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ ਹੈ, ਅਗਰ ਤੁਹਾਡੀ ਸੱਤਾਧਾਰੀ ਨਹੀਂ ਸੁਣਦੇ ਤੇ ਤੁਸੀਂ ਮੇਰੇ ਕੋਲ ਆਏ, ਮੈਂ 24 ਘੰਟੇ ਲਈ ਇੱਥੇ ਬੈਠਾ ਹੁੰਦਾ ਆਪਣੇ ਦਫ਼ਤਰ ਸੁੰਦਰ ਚੱਕ। ਤੋ ਜਿਹੜੀ ਵੀ ਕਿਸੇ ਨੂੰ ਮੁਸ਼ਕਲਾਤ ਹੈ, ਉਹਨਾਂ ਦੀ ਮੁਸ਼ਕਲਾਤ ਸੁਣਾਂਗੇ ਔਰ ਉਹਨਾਂ ਦੀ ਮੁਸ਼ਕਲਾਤ ਜਿਹੜੀ ਪੂਰੀ ਕੀਤੀ ਜਾਏਗੀ। ਅਗਰ ਕਿਸੇ ਨੂੰ ਕੋਈ ਪਰੇਸ਼ਾਨੀ, ਕੋਈ ਧੱਕਾ ਹੁੰਦਾ ਹੈ, ਤੇ ਮੈਂ ਉਹਨਾਂ ਨਾਲ 24 ਘੰਟੇ ਲਈ ਖੜਾ, ਜਦ ਕਿ ਕੋਈ ਪਾਰਟੀ ਵਿੱਚ ਇੰਟਰਫੇਅਰ ਨਾ ਕਰੇ। ਅਗਰ ਕੋਈ ਪਾਰਟੀ ਇੰਟਰਫੇਅਰ ਕਰਦੀ ਹੈ ਤੇ ਫਿਰ ਅਸੀਂ ਵੀ ਤਗੜੇ ਹੋ ਕੇ ਉਹਦੇ ਵਿੱਚ ਇਹ ਕਰਾਂਗੇ ਵੀ ਇਹਨੂੰ ਕੱਟਣ ਡਿਆ, ਉਹਨੂੰ ਕੱਟਣ ਡਿਆ, ਅਸੀਂ ਬਿਲਕੁਲ ਨਹੀਂ ਕੱਟਣ ਦੇਣਾ। ਅਫਸਰ ਇਸ ਗੱਲ ਨੂੰ ਸਮਝ ਲੈਣ ਕਿ ਅਸੀਂ ਕੋਈ ਪਾਰਸ਼ਲਿਟੀ ਕਰੋਗੇ ਤੇ ਤੁਹਾਨੂੰ ਫਿਰ ਉਹਦਾ ਖਮਿਆਜ਼ਾ ਜਿਹੜਾ ਉਹ ਭੁਗਤਣਾ ਪਏਗਾ। ਇਸ ਕਰਕੇ ਆਪਾਂ ਤੁਹਾਨੂੰ ਪਹਿਲੇ ਲਾਈਵ ਹੋ ਕੇ ਮੈਂ ਦੱਸਤਾ ਕਿ ਬਿਲਕੁਲ ਕੋਈ ਪਾਰਸ਼ਲਿਟੀ ਨਾ ਕਰਿਓ। ਸਾਰਿਆਂ ਨੂੰ ਇਲੈਕਸ਼ਨ ਲੜ ਕੇ ਲੋਕਾਂ ਦੀ ਆਸ਼ਾ ਦੇ ਨਾਲ ਬੰਦਾ ਉਤਰ ਗਿਆ। ਮੈਂ 17 ਤੋਂ ਲੈ ਕੇ 22 ਤੱਕ ਰਿਹਾ, ਕੋਈ ਬੰਦਾ ਮੈਨੂੰ ਦੱਸੇ ਕਿ ਇਹਨਾਂ ਧੱਕਾ ਕੀਤਾ ਹੋਵੇ, ਕੋਈ ਬੰਦਾ ਦੱਸ ਦੇ ਕਿ ਕਿਸੇ ਦੇ ਮੈਂ ਕਾਗਜ਼ ਕਟਾਏ ਹੋਣ। ਮੈਂ ਤੇ ਕੋਈ ਕਿਸੇ ਦੇ ਕਾਗਜ਼ ਨਹੀਂ ਕਟਾਏ, ਨਾ ਮੈਂ ਕੋਈ ਪਾਰਸ਼ਲਿਟੀ ਕੀਤੀ ਹੈ। ਸਰਪੰਚ ਜਿਹੜਾ ਉਹ ਸਰਬੱਤ ਦੇ ਭਲੇ ਵਾਸਤੇ ਸਰਪੰਚ ਬਣਦੇ ਆ ਔਰ ਪਿੰਡ ਦੇ ਲੋਕੀ ਚੁਣ ਕੇ ਲਿਆਂਦੇ ਆ। ਸੰਮਤੀ ਹੋਈ, ਜ਼ਿਲ੍ਹਾ ਪਰਿਸ਼ਦ ਹੋਈ, ਅੱਗੇ ਐਮਐਲਏ ਹੋਣ, ਉਹ ਤੇ ਚਲੋ ਆਪਣੀ ਆਪਣੀ ਪਾਰਟੀ ਨਾਲ ਲੜਦੇ ਆ, ਉਹਨਾਂ ਨੂੰ ਮੈਂ ਬਿਲਕੁਲ ਕੁਛ ਨਹੀਂ ਕਹਿਣਾ ਚਾਹੁੰਦਾ। ਤੁਸੀਂ ਤਗੜੇ ਹੋ ਕੇ ਸਾਰੇ ਪਿੰਡ ਦੇ ਲੋਕੀ ਜਿਹੜੇ ਆ, ਉਹਨਾਂ ਅੱਗੇ ਮੇਰੀ ਬੇਨਤੀ ਆ, ਚੰਗੇ ਸਰਪੰਚ, ਚੰਗੇ ਪੰਚ ਚੁਣੋ, ਆਪਣੇ ਆਪਣੇ ਪਿੰਡ ਦਾ ਵਿਕਾਸ ਹੋ ਜੇ। ਇਹ ਮੇਰੀ ਅਫਸਰਾਂ ਅੱਗੇ ਔਰ ਸਰਪੰਚਾਂ ਅੱਗੇ ਔਰ ਲੋਕਾਂ ਅੱਗੇ ਮੇਰੀ ਅਪੀਲ। ਜੈ ਹਿੰਦ।